ਇਹੀ ਉਹ ਘਰ ਆ ਜਿਹਦਾ ਕਹਿ ਸਕਦੇ ਆ ਕਿ ਸਾਡੇ ਅਜਨਾਲਾ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਜਿਸ ਵੀਰ ਵੱਲੋਂ ਘਰ ਬਣਾਇਆ ਗਿਆ ਸੀ, ਉਹ ਕਰੀਬ ਨੌ ਦਸ ਸਾਲ ਦੱਸਦੇ ਆ ਕਿ ਉਹ ਬਾਹਰ ਰਹਿ ਕੇ ਆਇਆ ਆ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਜਿਹੜਾ ਇਹੋ ਜਿਹੇ ਹਾਲਾਤ ਪਹਿਲਾਂ ਅਸੀਂ ਵੀ ਨਹੀਂ ਵੇਖੇ। ਲੋਕੀ ਦੱਸਦੇ ਸੀ ਅਠਾਸੀ ਚ ਆਇਆ ਸੀ ਪਾਣੀ, ਬੜੀ ਤੇਜ਼ ਆਇਆ ਸੀ, ਚਲ ਗਿਆ। ਪਰ ਹੁਣ ਜੇ ਗੱਲ ਕਰੀਏ ਵੀ ਅਠਾਸੀ ਨੂੰ ਵੀ ਜ਼ਿਆਦਾ ਜਿਹੜਾ ਡਬਲ ਪਾਣੀ ਆਇਆ। ਇਹ ਰੇਤ ਤੋਂ ਜਿਸ ਬੰਦੇ ਨੇ ਕਮਾਈ ਕੀਤੀ, ਇਹ ਰੇਤ ਨੇ ਕਦੀ ਕਿਸੇ ਦਾ ਘਰ ਨਹੀਂ ਭਰਿਆ, ਉਹਦੇ ਸਿਰ 'ਚ ਹੀ ਪਈ ਬਾਅਦ ਚੋਂ। ਜੇ ਕਿਤੇ ਇੱਥੇ ਆਣ ਕੇ ਬੰਨਾਂ ਤੇ ਚੈੱਕ ਕੀਤਾ ਹੁੰਦਾ ਨਾ, ਤੇ ਅੱਜ ਲੋਕਾਂ ਸੌ ਚ ਸੌ ਨੰਬਰ ਹੀ ਦੇ ਦੇਣੇ ਸੀ। ਸਾਡੇ ਲੋਕ ਬੜੇ ਭੋਲੇ ਆ। ਉਹ ਭੋਲੇ ਇਸ ਕਰਕੇ ਆ ਵੀ ਰੱਬ ਬਣਾਉਣ ਲੱਗਿਆ ਬੰਦੇ ਨੂੰ ਇੱਕ ਮਿੰਟ ਹੀ ਲਾਉਂਦੇ ਤੇ ਸੁੱਟਣ ਲੱਗਿਆ ਵੀ ਇੱਕ ਮਿੰਟ ਲਾਉਂਦੇ। ਪ੍ਰਸ਼ਾਸਨ ਦੀ ਕਾਰਗੁਜ਼ਾਰੀ ਸਹੀ ਹੁੰਦੀ ਤੇ ਆ ਕੰਮ ਹੋਣਾ ਨਹੀਂ ਸੀ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਹ- ਸਾਡੀ ਮੌਜੂਦਗੀ ਇਸ ਸਮੇਂ ਅਜਨਾਲਾ ਦੇ ਪਿੰਡ ਘੋਨੇਵਾਲ ਦੇ ਵਿੱਚ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਫਲੱਡ ਅਫੈਕਟਡ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਜਿਹੜਾ ਅ, ਅਸਰ ਪਹੁੰਚਿਆ ਆ ਉਹ ਪਿੰਡ ਘੋਨੇਵਾਲ ਦੇ ਵਿੱਚ ਹੀ ਪਹੁੰਚਿਆ, ਕਿਉਂਕਿ ਜਿਹੜਾ ਪਿੰਡ ਘੋਨੇਵਾਲ ਆ ਇਹ ਇਸ ਤੋਂ ਰਾਵੀ ਦਾ ਦਰਿਆ ਜਿਹੜਾ ਉਹ ਕੁਝ ਕਦਮਾਂ ਦੀ ਦੂਰੀ ਦੇ ਉੱਤੇ ਹੀ ਆ। ਅ, ਦੱਸ ਦਈਏ ਕਿ ਇਸ ਸਮੇਂ ਸਾਡੇ ਨਾਲ ਇਸ ਪਿੰਡ ਦੇ ਕੁਝ ਵਿਅਕਤੀ ਵੀ ਮੌਜੂਦ ਨੇ ਅਤੇ ਜੋ ਸਮਾਜ ਸੇਵੀ ਸੋਨੂ ਜੰਡਿਆਲਾ ਨੇ ਉਹ ਵੀ ਇਸ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ। ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ ਇਹਨਾਂ ਵੱਲੋਂ ਅ, ਜਿਹੜੀ ਆ ਰਾਸ਼ਨ ਸਮੱਗਰੀ ਵੰਡੀ ਗਈ ਆ। ਸੋ ਤੁਹਾਨੂੰ ਕਿਤੇ ਨਾ ਕਿਤੇ ਇਸ ਪਿੰਡ ਦੇ ਹਾਲਾਤ ਵੀ ਦਿਖਾਵਾਂਗੇ, ਕਿਉਂਕਿ ਅ, ਬੀਤੇ ਦਿਨੀ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਅ, ਜਿਸ ਕਿਸਾਨ ਦੀ ਵੀ ਜ਼ਮੀਨ ਹੋਵੇਗੀ ਉਹ ਕਿਸਾਨ ਜੋ ਆ ਉਹ ਆਪਣੇ ਜ਼ਮੀਨ ਦੇ ਵਿੱਚੋਂ ਜਿਹੜੀ ਰੇਤ ਆ ਉਹ ਵੇਚ ਸਕਦਾ। ਉਹਨਾਂ ਵੱਲੋਂ ਇੱਕ ਜਿਹੜੀ ਨੀਤੀ ਤਿਆਰ ਕੀਤੀ ਗਈ, ਕਿਉਂਕਿ ਉਸ ਤੋਂ ਪਹਿਲਾਂ ਹਲਕਾ ਅਜਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇਹ ਅਪੀਲ ਕੀਤੀ ਗਈ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ ਨੀਤੀ ਜਿਹੜੀ ਆ ਉਸ ਨੂੰ ਜਿਹੜਾ ਆ ਅ, ਮੰਗ ਕੀਤੀ ਗਈ ਸੀ ਕਿ ਇਸ ਅ, ਨੀਤੀ ਨੂੰ ਜਿਹੜਾ ਆ ਉਹ ਲੋਕਾਂ ਲਈ ਲਾਗੂ ਕੀਤਾ ਜਾਵੇ, ਕਿਸਾਨਾਂ ਲਈ ਲਾਗੂ ਕੀਤਾ ਜਾਵੇ। ਉਸ ਤੋਂ ਬਾਅਦ ਅ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇਹ ਐਲਾਨ ਕਰ ਦਿੱਤਾ ਜਾਂਦਾ ਆ। ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਉਹ ਪਿੰਡ ਘੋਨੇਵਾਲ ਦੀਆਂ ਦਿਖਾ ਰਹੇ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਅ, ਜ਼ਮੀਨਾਂ ਦੇ ਵਿੱਚ ਰੇਤ ਆ, ਰੇਤ ਵੱਡੇ ਪੱਧਰ ਤੇ ਆ, ਪਰ ਅ, ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਜੇ ਪੰਜਾਬ ਦੇ ਜਿੰਨੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ, ਕਿ ਉਹਨਾਂ ਪਿੰਡਾਂ ਦੇ ਵਿੱਚ ਰੇਤ ਜਿਹੜੀ ਆ ਉਹ ਅ, ਵਰਤਣਯੋਗ ਆ? ਕਿਉਂਕਿ ਅਕਸਰ ਸਾਡੀ ਕੁਝ ਕਿਸਾਨਾਂ ਨਾਲ ਵੀ ਗੱਲ ਹੋਈ ਆ, ਕਿਸਾਨਾਂ ਦਾ ਤਰਕ ਇਹ ਆ ਕਿ ਜਿਹੜੀ ਇਹ ਰੇਤ ਹੈਗੀ ਆ ਇਹ ਰੇਤ ਵਰਤਣਯੋਗ ਨਹੀਂ ਆ। ਕੁਛ ਅ, ਨੀਚੇ ਦੀ ਹੇਠਾਂ ਦੀ ਗੱਲ ਕਰੀਏ ਤਾਂ ਥੱਲਿਓ ਰੇਤਲੀ ਰੇਤ ਦੇ ਥੱਲਿਓ ਜਿਹੜੀ ਆ ਉਹ ਮਿਕਸ ਜਿਹੜੀ ਮਿੱਟੀ ਵੀ ਨਾਲ ਆਏਗੀ, ਕਿਤੇ ਰੇਤਲੀ ਮਿੱਟੀ ਵੀ ਆ ਰਹੀ ਆ, ਉਹ ਰੇਤ ਜਿਹੜੀ ਆ ਉਹ ਵਰਤਣ ਦੇ ਵਿੱਚ ਜਿਹੜੀ ਆ ਵਰਤੋਂ ਦੇ ਵਿੱਚ ਨਹੀਂ ਆ ਸਕਦੀ। ਤਾਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੂਰ ਦਾ ਦ੍ਰਿਸ਼ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਇੱਥੋਂ ਜਿਹੜੀ ਰੇਤ ਆ ਉਹ ਕਾਫੀ ਦੂਰ ਤੱਕ ਜਿਹੜੀ ਆ ਉਹ ਜ਼ਮੀਨ ਦੇ ਵਿੱਚ, ਪੈਲੀ ਦੇ ਵਿੱਚ ਆਈ ਹੋਈ ਆ। ਅਤੇ ਉਸ ਤੋਂ ਕੁਛ ਕਦਮਾਂ ਦੀ ਦੂਰੀ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਜਿਹੜੇ ਇੱਥੇ ਤੁਸੀਂ ਬੰਨ੍ਹ ਜਿਹੜਾ ਉੱਥੇ ਟੁੱਟਾ ਹੈਗਾ ਸੀ, ਉੱਥੇ ਉਹ ਜਿਹੜੇ ਸਿੱਖ ਜਥੇਬੰਦੀਆਂ ਨੇ, ਜਿਹੜੇ ਗੁਰਦੁਆਰਾ ਸਾਹਿਬ ਦੇ ਆਗੂ ਹੈਗੇ ਨੇ, ਗੁਰੂ ਕਾ ਬਾਗ ਵਾਲੇ ਜਿਹੜੇ ਬਾਬਾ ਜੀ ਹੈਗੇ, ਉਹਨਾਂ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਹੈ। ਸੋ ਸਾਡੇ ਨਾਲ ਕੁਝ ਸੰਗਤ ਵੀ ਮੌਜੂਦ ਹੈ, ਇੱਥੇ ਸਮਾਜ ਸੇਵੀ ਵੀ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ। ਹਾਂਜੀ ਸੋਨੂ ਜੀ, ਸਵਾਗਤ ਹੈ ਜੀ Hamdard T V ਦੇ ਵਿੱਚ। ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਕਿ ਪਹਿਲਾਂ ਤਾਂ ਅਸੀਂ ਇਸ ਜਗ੍ਹਾ ਦੇ ਉੱਤੇ ਉਦੋਂ ਆਏ ਸੀ ਜਦੋਂ ਪਾਣੀ ਜਿਹੜਾ ਦਸ ਦਸ ਬਾਰਾਂ ਬਾਰਾਂ ਫੁੱਟ ਸੀ, ਹੁਣ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਪਾਣੀ ਹੈ, ਪਾਣੀ ਬਿਲਕੁਲ ਹੇਠਾਂ ਜਾ ਚੁੱਕਾ ਆ, ਪਰ ਜਿਹੜੇ ਹਾਲਾਤ ਨੇ, ਹਾਲਾਤ ਬਹੁਤ ਜ਼ਿਆਦਾ ਬੁਰੇ ਦਿਖਾਈ ਦੇ ਰਹੇ ਆ।
ਸਭ ਤੋਂ ਪਹਿਲਾਂ ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅਜਨਾਲਾ ਹਲਕਾ ਜਿਹੜਾ ਵਾ ਉਹ ਜਿਹੜਾ ਇਹੋ ਜਿਹੇ ਹਾਲਾਤ ਪਹਿਲਾਂ ਅਸੀਂ ਵੀ ਨਹੀਂ ਵੇਖੇ। ਲੋਕੀ ਦੱਸਦੇ ਸੀ ਅਠਾਸੀ ਚ ਆਇਆ ਸੀ ਪਾਣੀ, ਬੜੀ ਤੇਜ਼ ਆਇਆ ਸੀ, ਚਲ ਗਿਆ। ਪਰ ਹੁਣ ਜੇ ਗੱਲ ਕਰੀਏ ਵੀ ਅਠਾਸੀ ਨੂੰ ਵੀ ਜ਼ਿਆਦਾ ਜਿਹੜਾ ਡਬਲ ਪਾਣੀ ਆਇਆ। ਪਹਿਲਾਂ ਤੇ ਅਸੀਂ ਤਰਨਤਾਰਨ ਕਾਫੀ ਦਿਨ ਲਾਏ, ਤਰਨਤਾਰਨ ਜ਼ਿਲ੍ਹੇ ਦੇ ਜਿੰਨੇ ਵੀ ਮੰਡ ਏਰੀਏ ਦੇ ਵਿੱਚ ਜਾ ਕੇ ਜਿੱਥੇ ਜਿੱਥੇ ਲੋੜ ਸੀਗੀ ਸੇਵਾ ਚੱਲਦੀ ਰਹੀ ਸਾਡੀ। ਫਿਰ ਜਦੋਂ ਇੱਧਰ ਆ ਗਏ ਤੇ ਫਿਰ ਇੱਥੇ ਅਸੀਂ ਲਗਾਤਾਰ ਹੀ ਜਿਹੜਾ ਵਾ ਵੱਖ-ਵੱਖ ਪਿੰਡਾਂ 'ਚ ਜਿੱਥੇ ਜਿੱਥੇ ਜ਼ਰੂਰਤ ਦਾ ਸਮਾਨ ਪਹੁੰਚਾਉਣ ਦੀ ਲੋੜ ਸੀ ਉਹ ਪਹੁੰਚਾਏ। ਹੁਣ ਵੀ ਅਸੀਂ ਵੇਖਿਆ ਵੀ ਸਾਨੂੰ ਪਤਾ ਲੱਗਾ ਵੀ ਲਿਕਵਿਡ ਦੁੱਧ ਦੀ ਬਹੁਤ ਕਮੀ ਆ, ਉਹ ਅਸੀਂ ਲੈ ਕੇ ਆਏ ਕਿਉਂਕਿ ਸੌ ਦਿਨ ਉਹ ਖਰਾਬ ਨਹੀਂ ਹੁੰਦਾ। ਉਹ ਹੁਣ ਸਾਰਾ ਜਿਹੜਾ ਜ਼ਰੂਰਤ ਦਾ ਸਮਾਨ ਹੈ, ਚਾਹੇ ਪਾਣੀ ਆ, ਤਰਪਾਲਾਂ ਵਾ, ਸੁੱਕਾ ਰਾਸ਼ਨ ਆ, ਗਾਵਾਂ ਮੱਝਾਂ ਦਾ ਚਾਰਾ, ਉਹ ਲਗਾਤਾਰ ਹੀ। ਔਰ ਇਹ ਸਾਨੂੰ ਸਾਰਾ ਜਿਹੜਾ ਪ੍ਰੋਵਾਈਡ ਕਰਾਇਆ ਉਸ ਇਨਸਾਨ ਦਾ ਨਾਂ ਲੈਣਾ ਬੜਾ ਜ਼ਰੂਰੀ ਹੈ, ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ ਸਰਦਾਰ ਗੁਰਜੀਤ ਸਿੰਘ ਔਜਲਾ ਸਾਹਿਬ। ਉਹਨਾਂ ਸਾਨੂੰ ਕਿਹਾ ਵੀ ਜਿਸ ਚੀਜ਼ ਦੀ ਵੀ ਲੋੜ ਆ ਤੁਸੀਂ ਭਾਈ ਜ਼ਰੂਰਤਮੰਦਾਂ ਪਰਿਵਾਰਾਂ ਤੱਕ ਪਹੁੰਚਾਓ। ਅਸੀਂ ਆਣ ਕੇ ਸੇਵਾ ਲਗਾਤਾਰ ਕਰ ਰਹੇ ਹਾਂ। ਔਰ ਇੱਥੇ ਹਾਲਾਤ ਤੁਸੀਂ ਵੇਖ ਲਓ ਵੀ ਇਹ ਜਿਹੜਾ ਬੰਨ ਬੱਝਿਆ ਜਾ ਰਿਹਾ, ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼ ਬਾਬਾ ਸਤਨਾਮ ਸਿੰਘ ਜੀ ਬੰਨ ਰਹੇ ਆ। ਔਰ ਅਸੀਂ ਲਗਾਤਾਰ ਹੀ ਇਹ ਮੇਰੇ ਵੀਰ ਨਾਲ ਸੇਵਾ ਕਰਦੇ ਆ, ਸੰਪਰਦਾਇ ਇਹਨਾਂ ਦੇ ਮੈਂਬਰ ਨੇ ਉਹਨਾਂ ਦੇ, ਔਰ ਪਰਲੇ ਬੰਨੇ ਸਰਹਾਲੀ ਵਾਲੇ ਮਹਾਂਪੁਰਸ਼ ਬੰਨ ਰਹੇ। ਜਿਹੜੀ ਕਮਾਈ ਲੋਕਾਂ ਨੇ ਕੀਤੀ ਸੀ, ਇਹ ਜਿਹੜਾ ਹੜ੍ਹ ਆਇਆ ਨਹੀਂ ਆ। ਅੱਜ ਤੁਸੀਂ ਫੋਟੋਆਂ ਵੇਖ ਰਹੇ ਜੇ ਨਾ ਵੱਡੇ ਵੱਡੇ ਅਫਸਰਾਂ ਦੀਆਂ ਚੈਨਲਾਂ ਤੇ, ਕਿੰਨੇ ਨੰਬਰ ਦੋਗੇ, ਕੀ ਕਰੋਗੇ। ਇਹ ਜੇ ਕਿਤੇ ਇੱਥੇ ਆਣ ਕੇ ਬੰਨਾਂ ਤੇ ਚੈੱਕ ਕੀਤਾ ਹੁੰਦਾ ਨਾ ਤੇ ਅੱਜ ਲੋਕਾਂ ਸੌ ਚ ਸੌ ਨੰਬਰ ਹੀ ਦੇ ਦੇਣੇ ਸੀ। ਸਾਡੇ ਲੋਕ ਬੜੇ ਭੋਲੇ ਆ। ਉਹ ਭੋਲੇ ਇਸ ਕਰਕੇ ਆ ਵੀ ਰੱਬ ਬਣਾਉਣ ਲੱਗਿਆ ਬੰਦੇ ਨੂੰ ਇੱਕ ਮਿੰਟ ਹੀ ਲਾਉਂਦੇ ਤੇ ਸੁੱਟਣ ਲੱਗਿਆ ਵੀ ਇੱਕ ਮਿੰਟ ਲਾਉਂਦੇ। ਪ੍ਰਸ਼ਾਸਨ ਦੀ ਕਾਰਗੁਜ਼ਾਰੀ ਸਹੀ ਹੁੰਦੀ ਤੇ ਆਹ ਕੰਮ ਹੋਣਾ ਨਹੀਂ ਸੀ। ਇਹ ਜਿਹੜੇ ਜਿਹੜੇ ਬੰਦੇ ਮਾਈਨਿੰਗ ਕਰਦੇ ਰਹੇ, ਰੇਤਾ ਕੱਢਦੇ ਰਹੇ ਦਰਿਆ ਚੋਂ, ਅੱਜ ਉਹੀ ਰੇਤਾ ਨੇ ਸਾਰਾ ਜਿਹੜਾ ਵਾ ਅਜਨਾਲਾ ਮਾਝਾ ਡੋਬਤਾ ਆ। ਇਹੋ ਰੇਤਾ ਉਹ ਤੁਹਾਨੂੰ ਵਿਖਾਵਾਂ ਨਾਲ ਵੀ ਜਿਹਦੀ ਰੇਤਾ ਤੋਂ ਠੇਕਿਆਂ ਤੋਂ ਲੜਾਈ ਹੁੰਦੀ ਆ ਤੇ ਜਿਹਦੇ ਰੇਟ ਕਦੀ ਵੱਧਦੇ ਤੇ ਕਦੀ ਘਟਦੇ ਤੇ ਜਿਹਦੇ ਤੇ ਰਾਜਨੀਤੀ ਹੁੰਦੀ। ਹਰ ਸਰਕਾਰ ਇਹੋ ਰੇਤ ਜੇ, ਇਹ ਰੇਤ ਤੋਂ ਜਿਸ ਬੰਦੇ ਨੇ ਕਮਾਈ ਕੀਤੀ, ਇਹ ਰੇਤ ਨੇ ਕਦੀ ਕਿਸੇ ਦਾ ਘਰ ਨਹੀਂ ਭਰਿਆ, ਉਹਦੇ ਸਿਰ 'ਚ ਹੀ ਪਈ ਬਾਅਦ ਚੋਂ।
ਹੂੰ ਹੂੰ
ਇਸ ਕਰਕੇ ਆ ਜੋ ਕਿਸਾਨਾਂ ਦਾ ਹਾਲ ਹੋਇਆ, ਤਿੰਨ ਲੱਖ ਏਕੜ ਤੋਂ ਵੱਧ ਫਸਲਾਂ ਖਰਾਬ ਹੋ ਗਈਆਂ, ਸਰਕਾਰਾਂ ਹੱਥ ਖੜੇ ਕਰ ਗਈਆਂ, ਸੰਤ ਸਮਾਜ ਉਤਰ ਆਇਆ।
ਹੂੰ
ਪਰਲੇ ਬੰਨੇ ਜਿਹੜੇ ਬੰਨ ਆ ਉਹ ਸਰਹਾਲੀ ਵਾਲੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ ਬੰਨ ਰਹੇ, ਔਰ ਘਰ ਜਿਹੜੇ ਘਰਾਂ ਦੇ ਛੱਤਾਂ ਦੇ ਉੱਤੋਂ ਦੀ ਪਾਣੀ ਗਿਆ ਇੱਥੋਂ।
ਹੂੰ
ਇਹ ਸਾਡੀਆਂ ਨਲਾਇਕੀਆਂ ਸੀ, ਮੈਂ ਇਹਨੂੰ ਚੰਗਾ ਕੰਮ ਨਹੀਂ ਕੋਈ ਕਹੂੰਗਾ, ਇਹ ਨਲਾਇਕੀਆਂ। ਇੱਕ ਤੇ ਲੋਕੀ ਟੈਕਸ ਦੇਣ, ਇੱਕ ਲੋਕੀ ਕਿਰਤ ਕਮਾਈ 'ਚੋਂ ਇੱਥੇ ਪੁੰਨਦਾਨ ਸੇਵਾ ਵੀ ਕਰਨ, ਤੇ ਇੱਕ ਲੋਕਾਂ ਦੇ ਜਿਹੜੀਆਂ ਜ਼ਮੀਨਾਂ ਵਾ ਉਹ ਵੀ ਬੰਜਰ ਹੋ ਜਾਣ, ਕਿੱਥੋਂ ਤੱਕ ਜਾਇਜ਼ ਆ?
ਹੂੰ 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 ਨਾਲ ਦੀ ਨਾਲ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਦੇਖਦੇ ਰਹੇ ਹੋ ਕਿ ਜਿਹੜੀ ਇੱਕ ਕੋਠੀ ਆ ਉਹ ਪਾਣੀ ਦੇ ਨਾਲ ਹੀ ਜਿਹੜੀ ਉਹ ਢਹਿ ਢੇਰੀ ਹੋ ਜਾਂਦੀ, ਉਹ ਤਸਵੀਰਾਂ ਵੀ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਕਿ ਇਹ ਜਿਹੜੀ ਕੋਠੀ ਆ ਇਹਦਾ ਇਹ ਜ਼ਰੂਰ ਨੁਕਸਾਨੀ ਗਈ ਆ, ਪਰ ਇਹਦੇ ਨਾਲ ਜਿਹੜੀਆਂ ਹੋਰ ਕੋਠੀਆਂ ਨੇ, ਇਸ ਤੋਂ ਛੋਟੇ ਘਰ ਵੀ ਨੇ, ਉਹਨਾਂ ਦੇ ਉੱਤੇ ਗੁਰੂ ਕਿਰਪਾ ਰਹੀ ਕਿ ਉਹਨਾਂ ਉਹਨਾਂ ਦਾ ਜਿਹੜਾ ਬਿਲਕੁਲ ਬਚਾਅ ਰਿਹਾ।
ਬਿਲਕੁਲ ਆਵੇ,
ਪਾਣੀ ਦਾ ਜਿਹੜਾ ਸੀ ਉਹ ਇੱਕ ਲੈਵਲ ਦੇ ਉੱਤੇ ਸੀ, ਪਰ ਇਸ ਕੋਠੀ ਦਾ ਹੀ ਨੁਕਸਾਨ ਹੋਇਆ ਇਸ ਏਰੀਏ ਦੇ ਵਿੱਚ। ਦੂਸਰੇ ਜਿਹੜੇ ਆਸ-ਪਾਸ ਘਰ ਹੈਗੇ ਸੀ, ਪਾਣੀ ਤਾਂ ਉਹਨਾਂ ਦੇ ਅੰਦਰ ਜ਼ਰੂਰ ਗਿਆ, ਤਰੇੜਾਂ ਵੀ ਕੁਛ ਘਰਾਂ ਦੇ ਵਿੱਚ ਆਈਆਂ ਨੇ, ਪਰ ਜਿਹੜੀ ਪੂਰੀ ਤਰੀਕੇ ਨਾਲ ਜਿਹੜੀ ਨੁਕਸਾਨੀ ਗਈ ਕੋਠੀ ਆ ਉਹ ਸਿਰਫ ਤੇ ਸਿਰਫ ਇਹੀ ਕੋਠੀ ਜਿਹੜੀ ਆ ਜਿਸ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ।
ਬਿਲਕੁਲ ਤੁਸੀਂ ਗੱਲ ਜਿਹੜੀ ਕਹੀ ਆ, ਬਹੁਤ ਸਾਰੇ ਘਰ ਆ, ਕਈ ਤੇ ਘਰ ਲੱਭੇ ਹੀ ਨਹੀਂ, ਕਈ ਤੇ ਤੁਸੀਂ ਬਜ਼ੁਰਗਾਂ ਦੀਆਂ ਵੇਖ ਰਹੇ ਜੇ ਵੀਡੀਓ, ਕਿਉਂਕਿ ਨੁਕਸਾਨ ਜਿਹੜਾ ਜਦੋਂ ਸਰਵਨਾਸ਼ ਹੁੰਦਾ ਨਾ, ਫਿਰ ਉਹ ਨੁਕਸਾਨ ਜਿਹੜਾ ਉਹ ਸਾਰੇ ਪਾਸੇ ਹੁੰਦਾ ਵਾ।
ਹੂੰ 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 ਇਹਦੇ ਨਾਲ ਹੀ ਨਾਲ ਅੱਗੇ ਦੇਖਦੇ ਹਾਂ। ਹੂੰ ਹੂੰ
ਔਰ ਨੁਕਸਾਨ ਤੇ ਜਦੋਂ ਪਾਣੀ ਆਉਂਦਾ, ਪਾਣੀ ਦੇ ਅਗਾੜੀ ਕਿਹਨੇ ਖਲੋਣਾ?
ਹੂੰ
ਇੱਥੇ ਤੇ ਬੇੜੀਆਂ ਹੀ ਕਿੰਨਾ ਕਿੰਨਾ ਚਿਰ ਮਿਲੀਆਂ ਨਹੀਂ, ਕਿੰਨਾ ਕਿੰਨਾ ਚਿਰ ਲੋਕੀ ਆਵਾਜ਼ਾਂ ਮਾਰਦੇ ਰਹੇ।
ਹੂੰ ਹੂੰ ਆ ਬਿਲਕੁਲ, ਦੋ ਦੋ ਦਿਨ ਵੀ ਕਈਆਂ ਨੂੰ ਵੇਟ ਕਰਨੀ ਪਈ ਹੈ ਕਿ ਉਹਨਾਂ ਤੱਕ ਜਿਹੜਾ ਆ ਫਿਰ ਹੈਲੀਕਾਪਟਰ ਦੇ ਥਰੂ ਜਿਹੜੀ ਆ ਮਦਦ ਭੇਜੀ ਗਈ ਹੈ।
ਭਾਜੀ ਹੈਲੀਕਾਪਟਰ ਤੋਂ ਤੇ ਸਿਰਫ ਇੱਕ ਫਾਰਮੈਲਿਟੀ ਹੋਈ ਆ ਲੋਕਾਂ ਨੂੰ ਦਿਲਾਸਾ ਦੇਣ ਦੀ।
ਹੂੰ
ਜੇ ਸੰਤ ਸਮਾਜ ਮੋਰਚਾ ਨਾ ਸਾਂਭਦਾ, ਸਿੱਖ ਜਥੇਬੰਦੀਆਂ ਸਮਾਜ ਸੇਵੀ ਨਾ ਆਉਂਦੇ, ਤੇ ਬਹੁਤ ਬੁਰਾ ਹਾਲ ਹੋਣਾ ਸੀ।
ਹੂੰ ਹੂੰ ਹੂੰ
ਉਹ ਤੇ ਇੰਨਾ ਨਾ ਪਾਣੀ ਸੀਗਾ ਤੇ ਲੰਗਰ ਲੈ ਕੇ ਜਿਹੜਾ ਸੰਤ ਸਮਾਜ ਪਹੁੰਚ ਗਿਆ ਸੀ ਇੱਥੇ ਜਿੱਥੇ ਲੋੜ ਸੀ ਹਰ ਚੀਜ਼ ਦੀ।
ਹੂੰ ਹੂੰ ਹੂੰ
ਔਰ ਇਹੀ ਜ਼ਰੂਰਤ ਆ, ਪੰਜਾਬ ਦੇ ਲੋਕ ਤੁਹਾਡੇ ਤੋਂ ਮੰਗਦੇ ਕੀ ਆ, ਕਿਸਾਨਾਂ ਦੀ ਮੰਗ ਕੀ ਆ, ਹੈ ਕੀ ਉਹਨਾਂ ਕੋਲ?
ਹੂੰ ਹੂੰ ਸੋਨੂੰ ਜੀ, ਹੁਣ ਹੁਣ ਨਹੀਂ ਇਹ ਗੱਲ ਕਰੋ, ਤੁਸੀਂ ਇਸ ਏਰੀਏ ਦੇ ਵਿੱਚ ਬੜਾ ਵਿਚਰੇ ਹੋ, ਲੋਕਾਂ ਦੇ ਨਾਲ ਜਾ ਕੇ ਗੱਲਬਾਤ ਕਰ ਰਹੇ ਹੋ, ਕਿਸ ਤਰੀਕੇ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਜ਼ਿਆਦਾ ਆਈਆਂ ਨੇ ਇਸ ਸਮੇਂ ਲੋਕਾਂ ਨੂੰ?
ਆ ਜੋ ਕੁਛ ਸੀ ਉਹ ਵੀ ਤਬਾਹ ਹੋ ਗਿਆ। ਇੱਥੇ ਮੁਸ਼ਕਲਾਂ ਭਾਜੀ ਸਭ ਤੋਂ ਜ਼ਿਆਦੀਆਂ ਹੁਣ ਤੇ ਅੱਜ ਜਿਹੜਾ ਜ਼ਰੂਰਤ ਹੈ ਨਾ, ਪਹਿਲਾਂ ਪਾਣੀ 'ਚ ਤੇ ਸਾਰੇ ਰੀਲਾਂ ਪਾਉਂਦੇ ਸੀ, ਫੋਟੋਆਂ ਪਾਉਂਦੇ ਸੀ।
ਹੂੰ
ਮੇਰੀ ਬੇਨਤੀ ਹੈ ਕਿ ਭਰਾਓ ਆਪਾਂ ਇਹਨਾਂ ਲੋਕਾਂ ਨੂੰ ਛੱਡਣਾ ਨਹੀਂ।
ਮਤਲਬ ਹੁਣ ਅਸੀਂ ਗਰਾਊਂਡ ਜ਼ੀਰੋ ਦੇ ਉੱਤੇ ਆ, ਹਨਾ, ਗਰਾਊਂਡ ਜ਼ੀਰੋ ਤੋਂ ਆ, ਸਾਡੇ ਦਰਸ਼ਕਾਂ ਨੂੰ, ਲੋਕਾਂ ਨੂੰ ਸੱਚਾਈ ਦਾ ਪਤਾ ਲੱਗਣਾ ਚਾਹੀਦਾ, ਕਿਉਂਕਿ ਅਸੀਂ ਦੇਖਿਆ ਯੂਪੀ ਮਤਲਬ ਕੋਈ ਸਟੇਟ ਰਹੀ ਨਹੀਂ ਹੈ।
ਹਾਂ,
ਜਿਸ ਤਰ੍ਹਾਂ ਮੈਂ ਅੱਗੇ ਗੱਲ ਕਰਦਾ ਹੁੰਦਾ ਕਿ ਦੋ ਮਿੰਟ ਦੀ ਸਰਵਿਸ ਸੀ, ਜਿਸ ਤਰ੍ਹਾਂ ਪੀਏਬੀ ਚੌਂਕ ਜਲੰਧਰ ਤੋਂ ਕਹਿੰਦੇ ਬੱਸ ਦੀ ਦੋ ਮਿੰਟ ਦੀ ਸਰਵਿਸ, ਉਸ ਤਰ੍ਹਾਂ ਇਹਦੇ ਟਰਾਲੀ ਦੀ ਦੋ ਮਿੰਟ ਦੀ ਸਰਵਿਸ ਸੀ।
ਮੈਂ ਇੱਕ ਘੰਟੇ 'ਚ ਤਿੰਨ ਸੌ ਟਰਾਲੀ ਦੀ ਐਵਰੇਜ ਕੱਢੀ ਤੁਸੀਂ ਮੇਰੇ ਲਾਗੇ ਹੋਦਣ ਅਜਨਾਲੇ ਤੋਂ।
ਹੂੰ ਹੂੰ
ਔਰ ਜਿਹੜੀ ਗੱਲ ਹੈ, ਮੈਂ ਹੀ ਮੇਰੀ ਜ਼ਬਾਨ ਤੋਂ ਲਫ਼ਜ਼ੇ ਨਿਕਲੇ ਸੀ ਵੀ ਪੰਜਾਬ ਨਾਲ ਪੰਜਾਬ ਖਲੋਤਾ। ਉਹ ਗੱਲ ਮੈਂ ਆਪਣੇ ਲੋਕਾਂ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਇਹ ਵੀਡੀਓ ਜਿਹੜੀ 'ਚ ਮੈਂ ਬੋਲਿਆ ਸੀਗਾ ਉਹ ਮੈਂ ਸਰਕਾਰਾਂ ਲਈ ਕਿਹਾ ਸੀਗਾ, ਲੋਕਾਂ ਲਈ ਨਹੀਂ ਕਿਹਾ। ਲੋਕ ਕੀ ਤੇ ਭਾਈ ਦਰਦ ਰੱਖਦੇ ਇੱਕ ਦੂਜੇ ਦਾ। ਜਦੋਂ ਪੰਜਾਬ ਸਾਰਿਆਂ ਨਾਲ ਖਲੋਤਾ, ਅੱਜ ਪੰਜਾਬ ਦੀ ਕਮਾਈ ਲੋਕਾਂ ਵੇਖ ਲਈ, ਵੇਖੋ ਮੁਸਲਮ ਭਾਈਚਾਰਾ, ਦੂਜਾ ਭਾਈਚਾਰੇ ਸਾਰੇ ਹੀ ਇੱਥੇ ਆਣ ਕੇ ਸੇਵਾ ਕਰਨ ਡਏ। ਸੋ ਇਹ ਤੁਹਾਨੂੰ ਕਹਿਣ ਦਾ ਮਤਲਬ ਵੀ ਅੱਜ ਪਾਣੀ ਨੇ ਨਾ ਵੇਖਿਆ ਹਿੰਦੂ ਨਾ ਮੁਸਲਮਾਨ ਨਾ ਸਿੱਖ ਨਾ ਈਸਾਈ, ਸਾਰਿਆਂ ਦੇ ਘਰਾਂ 'ਚ ਆ ਗਿਆ ਔਰ ਮਨੁੱਖਤਾ ਦਾ ਸੰਦੇਸ਼ ਸਾਨੂੰ ਇਕੱਠਿਆ ਵੀ ਕਰ ਗਿਆ। ਅੱਜ ਸਾਨੂੰ ਲੋੜ ਆ ਇਹਨਾਂ ਦੇ ਦੁੱਖ ਦਰਦ 'ਚ। ਹੁਣ ਅਸਲ ਸਰਵਨਾਸ਼ ਤੇ ਹੁਣ ਪਤਾ ਲੱਗਾ ਨਾ, ਪਾਣੀ ਘਟਿਆ, ਚਾਰੇ ਪਾਸੇ ਤਬਾਹੀ ਦੇ ਮੰਜ਼ਰ ਤੇ ਹੁਣ ਸਾਨੂੰ ਲੋੜ ਆ ਆਪਣੇ ਲੋਕਾਂ ਨਾਲ ਖਲੋਣ ਦੀ, ਇਹ ਬਹੁਤ ਜ਼ਰੂਰੀ ਆ। ਔਰ ਸਰਕਾਰ ਘੱਟੋ ਘੱਟ ਪੰਜਾਹ ਪੰਜਾਹ ਹਜ਼ਾਰ ਰੁਪਈਆ ਮੁਆਵਜ਼ਾ ਜਿਹੜਾ ਪਰ ਕਿੱਲੇ ਦਾ ਦਵੇ। ਇਹ ਜਿਹੜਾ ਵਾ ਬਹੁਤ ਵੱਡਾ ਨੁਕਸਾਨ ਹੋਇਆ, ਫਸਲਾਂ ਕਿਤੇ ਐਰਕੀ ਥੋੜ੍ਹੀ ਉਸੇ ਵੇਲੇ ਕਣਕ ਬੀਜੀ ਜਾਣੀ। ਤੇਈ ਚ ਆਇਆ ਸੀਗਾ ਤੇ ਐਰਕੀ ਤਿਆਰ ਹੋਇਆ ਤੇ ਉਹ ਸਾਰੇ ਦੀਆਂ ਸਾਰੀਆਂ ਫਸਲਾਂ ਡੁੱਬ ਗਈਆਂ। ਫਿਰ ਹੁਣ ਸੜਕ ਕੋਈ ਨਹੀਂ ਬਚੀ, ਆਲੇ ਦੁਆਲੇ ਕੋਈ ਰਸਤਾ ਨਹੀਂ, ਕੋਈ ਘਰ ਬਾਰ ਨਹੀਂ, ਕਿੰਨਾ ਨੁਕਸਾਨ ਹੋਇਆ। ਆ ਵੇਖੋ ਤੁਹਾਡੇ ਸਾਹਮਣੇ ਹੀ ਆ, ਇਹ ਸਰਵਨਾਸ਼ ਹੀ ਆ ਸਾਰੇ ਬੰਨੇ ਹਾਲਾਤ।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਘਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦਿਖਾ ਦਿਓ। ਇਹੀ ਉਹ ਘਰ ਆ ਜਿਹਦਾ ਕਹਿ ਸਕਦੇ ਆ ਕਿ ਸਾਡੇ ਅਜਨਾਲਾ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਇਹ ਜਿਸ ਵੀਰ ਵੱਲੋਂ ਘਰ ਬਣਾਇਆ ਗਿਆ ਸੀ ਉਹ ਕਰੀਬ ਨੌ ਦਸ ਸਾਲ ਦੱਸਦੇ ਆ ਕਿ ਉਹ ਬਾਹਰ ਰਹਿ ਕੇ ਆਇਆ ਆ ਅਤੇ ਬਾਹਰ ਰਹਿਣ ਤੋਂ ਬਾਅਦ ਉਸਨੇ ਇਹ ਮਿਹਨਤ ਕੀਤੀ, ਇਹ ਜੋ ਆਪਣਾ ਘਰ ਆ ਆਪਣੇ ਪਰਿਵਾਰ ਦੇ ਨਾਲ ਪਰਿਵਾਰ ਦੇ ਲਈ ਤਿਆਰ ਕੀਤਾ, ਪਰ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਤਾਂ ਪਾਣੀ ਜਿਹੜਾ ਆ ਉਹ ਇਸ ਘਰ ਦੇ ਅੰਦਰ ਵੀ ਦਾਖਲ ਹੁੰਦਾ ਆ, ਜਿਹੜਾ ਨੀਹਾਂ ਤੱਕ ਪਾਣੀ ਜਦੋਂ ਵੜਦਾ ਆ ਤਾਂ ਨੀਹਾਂ ਦੇ ਨਾਲ ਹੀ ਜਿਹੜਾ ਇਸ ਮਕਾਨ ਦਾ ਜਿਹੜਾ ਬੇਸ ਸੀ, ਜਿਹੜੀਆਂ ਕਹਿ ਸਕਦੇ ਆ ਕਿ ਜਿਹੜੇ ਅਸੀਂ ਪਿੱਲਰ ਪਾਏ ਹੁੰਦੇ ਆ ਘਰਾਂ ਦੇ ਵਿੱਚ, ਉਹ ਜਿਹੜੇ ਸਾਰੇ ਬ੍ਰੇਕ ਹੋ ਜਾਂਦੇ ਆ, ਟੁੱਟ ਜਾਂਦੇ ਆ। ਤਾਂ ਉਸ ਤੋਂ ਬਾਅਦ ਇਹ ਘਰ ਜਿਹੜਾ ਆ ਡਿੱਗ ਜਾਂਦਾ। ਜਿਸ ਤਰ੍ਹਾਂ ਕਿ ਇਸ ਪਰਿਵਾਰ ਦੇ ਜਿਹੜੇ ਮੁਖੀ ਸੀ, ਜਿਹੜੇ ਇਸ ਘਰ ਦੇ ਮੈਂਬਰ ਸੀ, ਉਹਨਾਂ ਦਾ ਕਹਿਣਾ ਇਹ ਵੀ ਸੀ ਕਿ ਸਾਨੂੰ ਆਪਣੇ ਜ਼ਰੂਰੀ ਡਾਕੂਮੈਂਟਸ ਜਾਂ ਹੋਰ ਜਿਹੜੀਆਂ ਘਰ ਦੇ ਵਿੱਚ ਜ਼ਰੂਰੀ ਚੀਜ਼ਾਂ ਸੀ ਉਹ ਵੀ ਬਾਹਰ ਕੱਢਣ ਦਾ ਸਮਾਂ ਨਹੀਂ ਮਿਲਿਆ। ਸੋ ਸਾਡੇ ਨਾਲ ਇੱਥੇ ਜਿਹੜੇ ਸੇਵਾਦਾਰ ਪਹੁੰਚੇ ਨੇ, ਜਿਨ੍ਹਾਂ ਵੱਲੋਂ ਤੁਸੀਂ ਬੰਨ ਜਿਹੜਾ ਆ ਉਹ ਤਿਆਰ ਕੀਤਾ ਜਾ ਰਿਹਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ, ਕਿਸ ਜਗ੍ਹਾ ਤੋਂ ਤੁਸੀਂ ਪਹੁੰਚੇ ਤੇ ਸੇਵਾ ਕਰ?
ਜੀ ਮੇਰਾ ਨਾਮ ਜੱਜਪਾਲ ਸਿੰਘ ਆ। ਅਸੀਂ ਸਾਡਾ ਪਿੰਡ ਮਾਨਾ ਵਾਲਾ, ਆਪਣਾ ਉਠੀਆਂ ਲਾਗੇ ਚੁਗਾਵਾਂ ਤੋਂ ਅਜਨਾਲਾ ਰੋਡ ਤੇ ਪੈਂਦਾ ਜੀ। ਤੇ ਸ਼੍ਰੀਮਾਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਜਗੀਰ ਸਿੰਘ ਜੀ, ਬਾਬਾ ਮਹਿਲ ਸਿੰਘ ਜੀ ਪਾਕਿਸਤਾਨ ਤੋਂ ਆਏ ਹੋਏ ਨੇ। ਇਹ ਬਾਬਾ ਜੀ ਦੇ ਨਾਲ ਸਾਰੇ ਮਤਲਬ ਸੇਵਾ ਕਰਵਾ ਰਹੇ ਨੇ। ਤੇ ਆਪਣਾ ਤਕਰੀਬਨ ਹੀ ਜਦੋਂ ਪਹਿਲੇ ਦਿਨ ਹੜ੍ਹ ਆਇਆ ਸੀ ਉਦਣ ਵੀ ਸਾਰਾ ਇਹਦਾ ਮਤਲਬ ਜਾਇਜ਼ਾ ਲੈ ਕੇ ਆਏ ਬਾਬਾ ਜੀ, ਰਾਸ਼ਨ ਪਾਣੀ ਸਾਰਾ ਕੁਝ ਲੈ ਕੇ ਆਏ ਸੀ।
ਤੇ ਉਸ ਤੋਂ ਬਾਅਦ ਸਾਰੇ ਪਿੰਡਾਂ 'ਚ ਵਿਚਰਨ ਤੋਂ ਬਾਅਦ ਜਦੋਂ ਇੱਥੇ ਆਣ ਕੇ ਵੇਖੇ ਹਾਲਾਤ ਤੇ ਪਾਣੀ ਬਹੁਤ ਜ਼ਿਆਦਾ ਸੀ। ਤੇ ਜਦੋਂ ਮਤਲਬ ਥੋੜ੍ਹਾ ਪਾਣੀ ਦਾ ਲੈਵਲ ਘੱਟ ਗਿਆ, ਇੱਥੇ ਆਣ ਕੇ ਸਾਰਾ ਕੁਝ ਚੈੱਕ ਕੀਤਾ ਤੇ ਦੁਬਾਰਾ ਫਿਰ ਰਾਵੀ 'ਚ ਪਾਣੀ ਆਇਆ, ਉਹਨੇ ਦੁਬਾਰਾ ਫਿਰ ਆ ਦਸ ਬਾਰਾਂ ਪਿੰਡਾਂ 'ਤੇ ਮਾਰ ਕੀਤੀ। ਫਿਰ ਉਦੋਂ ਬਾਬਾ ਜੀ ਨੇ ਆਣ ਕੇ ਮਤਲਬ ਇੱਥੇ ਡੇਰਾ ਲਾਇਆ। ਫਿਰ ਬਾਬਾ ਜੀ ਨੇ ਵੀਡੀਓ ਪਾਈ ਵੀ ਇੱਥੇ ਸੰਗਤ ਪਹੁੰਚੇ, ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਫਿਰ ਬਾਬਾ ਜੀ ਨੇ ਇੱਥੇ ਆਣ ਕੇ ਡੇਰਾ ਲਾ ਤਾ। ਤੇ ਹੁਣ ਸੰਗਤਾਂ ਦੇ ਹੜ੍ਹ ਹੀ ਆਈ ਜਾਂਦੇ ਆ ਜੀ, ਹਜ਼ਾਰਾਂ ਸੰਗਤਾਂ ਰੋਜ਼ ਆ ਰਹੀਆਂ, ਸਾਰੇ ਲੀਡਰ ਆ ਰਹੇ ਨੇ ਤੇ ਜਥੇਬੰਦੀਆਂ ਸਾਰੀਆਂ ਆਣ ਕੇ ਸਮਰਥਨ ਦੇਣ ਡੀਆਂ। ਬਾਬਾ ਜੀ ਕੋਲ ਸੇਵਾ ਵੀ ਲੈ ਕੇ ਆਉਣ ਡਏ ਨੇ, ਰਾਸ਼ਨ ਪਾਣੀ ਵੀ ਲੈ ਕੇ ਆਉਣ ਡਏ ਨੇ ਤੇ ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ ਵੀ ਆ ਰਹੀਆਂ ਜੀ। ਤੇ ਤਕਰੀਬਨ ਹੁਣ ਕਿੱਲੇ ਕੁ ਦੇ ਏੜ ਗੇੜ, ਕਿੱਲੇ ਡੇਢ ਕਿੱਲੇ ਦਾ ਰਹਿ ਗਿਆ, ਪਰ ਡੂੰਘਿਆਈ ਜ਼ਿਆਦਾ ਆ, ਚਾਲੀ ਫੁੱਟ ਨੀਵਾਂ ਆ ਤੇ ਵੀਹ ਫੁੱਟ ਉੱਚਾ ਵੱਜਣ ਡਿਆ, ਉਹਦੇ ਕਰਕੇ ਮਤਲਬ ਟਾਈਮ ਜ਼ਿਆਦਾ ਲੱਗਣ ਡਿਆ ਜੀ। ਤੇ ਪੂਰੀ
ਇਹ ਦੱਸੋ ਕਿ ਕਿਸ ਦਿਨ ਦੀ ਸ਼ੁਰੂਆਤ ਕੀਤੀ ਤੁਸੀਂ, ਕਿੰਨੇ ਦਿਨ ਹੁਣ ਤੱਕ ਹੋ ਚੁੱਕੇ ਤੇ ਕਿੰਨੇ ਦਿਨ ਹੋਰ ਲੱਗ ਸਕਦੇ ਆ ਇਸ ਨੂੰ ਪੂਰਾ ਕੰਪਲੀਟ ਹੁੰਦੇ ਆ?
ਇਹ ਜੀ ਤਿੰਨ ਤਰੀਕ ਦੀ ਸ਼ੁਰੂਆਤ ਹੋਈ ਆ ਜੀ ਤੇ ਅੱਜ ਮਤਲਬ ਬਾਰਾਂ ਤੇਰਾਂ ਤਰੀਕ ਹੋ ਗਈ ਆ, ਦਸ ਕੁ ਦਿਨ, ਅੱਠ ਨੌ ਦਸ ਦਿਨ ਗਿਣ ਲਓ ਤੇ ਪੰਦਰਾਂ ਕੁ ਦਿਨ ਦਾ ਹੋਰ ਪ੍ਰੋਸੈਸ ਆ।
ਦਿਨ ਰਾਤ ਸੇਵਾ ਚੱਲ ਰਹੀ ਕਿ ਰਾਤੀ ਬੰਦ ਹੋ ਜਾਂਦੀ?
ਨਹੀਂ, ਦਿਨ ਰਾਤ ਹੀ ਚੱਲਦੀ ਆ ਜੀ।
ਰਾਤ ਵੀ ਸਾਰਾ ਰਾਤ ਹੀ ਚੱਲਦਾ ਕੰਮ?
ਹਾਂਜੀ, ਸਾਰੀ ਰਾਤ ਹੀ ਚੱਲਦਾ ਜੀ ਕੰਮ, ਦਿਨ ਰਾਤ ਹੀ ਚੱਲਣ ਡਿਆ, ਕੋਈ ਛੁੱਟੀ ਨਹੀਂ। ਜਿਹੜੀ ਦਿਨ ਵਾਲੀ ਸੰਗਤ ਆ ਉਹ ਵੱਖਰੀ ਆਉਂਦੀ ਆ, ਰਾਤ ਨੂੰ ਟਰਾਲੀਆਂ ਆ ਜਾਣੀਆਂ, ਸਾਰੀ ਰਾਤ ਚੱਲਣਾ। ਚਾਰ ਵਜੇ ਦਿਨੇ ਛੁੱਟੀ ਹੁੰਦੀ ਆ, ਸਵੇਰੇ ਛੇ ਤੋਂ ਸੱਤ ਵਜੇ ਫਿਰ ਦੁਬਾਰਾ ਸ਼ੁਰੂ ਹੋ ਜਾਂਦਾ ਜੀ।
ਤੇ ਇਹ ਫਿਰ ਤੁਹਾਨੂੰ ਗਾਈਡ ਕੌਣ ਕਰ ਰਿਹਾ ਕਿ ਇਸ ਤਰੀਕੇ ਨਾਲ ਕੰਮ ਕੀਤਾ ਜਾਵੇ, ਕਿਉਂਕਿ ਪੁਲ ਬਣਨਾ ਆ ਔਰ ਪੱਕੇ ਤੌਰ ਤੇ ਇਹਨੂੰ ਜਿਹੜਾ ਆ ਤੁਸੀਂ ਕੰਪਲੀਟ ਕਰਨ ਜਾ ਰਹੇ ਹੋ?
ਇਹ ਜੀ ਪ੍ਰਸ਼ਾਸਨ ਨਾਲ ਆਪਣੇ ਕਰ ਰਿਹਾ, ਉਹ ਦੱਸੀ ਜਾਂਦੇ ਕੋਈ ਇੰਜੀਨੀਅਰ ਸਾਹਿਬ, ਜੇਈ ਸਾਹਿਬ ਆਏ, ਉਹਨਾਂ ਦੀਆਂ ਡਿਊਟੀਆਂ ਲੱਗੀਆਂ ਸਰਕਾਰ ਵੱਲੋਂ, ਉਹ ਆਣ ਕੇ ਕੋਲ ਖਲੋ ਕੇ ਆਪਣਾ ਸਾਰਾ ਕੰਮ ਕਰਵਾ ਰਹੇ ਆ ਜੀ।
ਹੂੰ ਤਾਂ ਇਹ ਦੱਸੋ ਕਿ ਜਿਸ ਤਰ੍ਹਾਂ ਪਰਮਾਤਮਾ ਨਾ ਕਰੇ ਜ਼ਿੰਦਗੀ ਦੇ ਵਿੱਚ ਦੁਬਾਰਾ ਇਹ ਮੰਜ਼ਰ ਦੇਖਣ ਨੂੰ ਮਿਲੇ, ਦੁਬਾਰਾ ਇਹ ਕਰੋਪੀ ਪੰਜਾਬ ਜਾਂ ਦੇਸ਼ ਭਰ ਦੇ ਵਿੱਚ ਕਿਤੇ ਵੀ ਆਵੇ, ਤਾਂ ਜਿਹੜਾ ਤੁਸੀਂ ਹੁਣ ਇਹ ਪੁਲ ਤਿਆਰ ਹੋਣ ਜਾ ਰਿਹਾ, ਕਿੰਨਾ ਕੁ ਮਜ਼ਬੂਤ ਪੁਲ ਹੋਏਗਾ?
ਹਾਂਜੀ, ਇਹ ਜੀ ਪੂਰੀ ਮਜ਼ਬੂਤੀ ਹੋਣ ਡਈ ਇਹਦੀ, ਇਹ ਡਬਲ ਮਤਲਬ ਮਜ਼ਬੂਤੀ ਦੇ ਨਾਲ ਤਿਆਰ ਕੀਤਾ ਜਾ ਰਿਹਾ। ਇਹਦੀ ਚੌੜਾਈ ਵੀ ਬਹੁਤ ਜ਼ਿਆਦਾ ਹੋ ਰਹੀ ਆ ਤੇ ਫਿਲਹਾਲ ਹੋਰ ਕਿਤੋਂ ਟੁੱਟ ਜੇ ਆਪਾਂ ਕਹਿ ਨਹੀਂ ਸਕਦੇ, ਪਰ ਇਹਨੂੰ ਕੁਛ ਨਹੀਂ ਹੋਊਗਾ। ਹਾਂਜੀ, ਬਾਕੀ ਉਹ ਗੁਰਜੀਤ ਸਿੰਘ ਔਜਲਾ ਆਪਣੇ ਮੈਂਬਰ ਪਾਰਲੀਮੈਂਟ, ਉਹ ਵੀ ਨਾਲ ਪੂਰੀ ਹੈਲਪ ਕਰਾ ਰਹੇ, ਉਹਨਾਂ ਨੇ ਹੀ ਸਾਨੂੰ ਇਹ ਸਾਰੀ ਟੀਮ ਦਿੱਤੀ ਆ ਜੇਈ ਦੀ, ਮਤਲਬ ਜਿੰਨੀਆਂ ਉਹ ਲੱਗੇ ਆ ਸਰਕਾਰੀ ਮੁਲਾਜ਼ਮ, ਉਹਨਾਂ ਦੇ ਰਾਹੀਂ ਸਾਰਾ ਕੁਝ ਜਾਲ ਵੱਜ ਵੱਜ ਕੇ ਮਤਲਬ ਤੋੜੇ ਬੰਨ੍ਹ ਬੰਨ੍ਹ ਕੇ ਉੱਤੇ, ਤੇ ਹੁਣ ਮਿੱਟੀ ਉੱਦਾਂ ਵੀ ਪੈਣ ਡਈ ਆ, ਬੱਜਰ ਵੀ ਬਣ ਬਣ ਕੇ ਆ ਰਿਹਾ, ਉਹ ਸਾਰਾ ਉੱਪਰ ਪੈ ਕੇ ਤੇ ਇਹਦੀ ਮਜ਼ਬੂਤੀ ਬਣਨੀ ਹੈ ਜੀ।
ਸੋ ਤਸਵੀਰਾਂ ਇੱਕ ਵਾਰ ਤੁਹਾਨੂੰ ਦੁਬਾਰਾ ਤੋਂ ਉਸ ਸਥਾਨ ਦੀਆਂ ਦਿਖਾਉਂਦੇ ਆ ਜਿਸ ਸਥਾਨ ਦੇ ਉੱਤੇ ਅੱਜ ਤੋਂ ਕਰੀਬ ਕੁਛ ਦਿਨ ਪਹਿਲਾਂ ਜਿਹੜਾ ਆ ਛੇ ਛੇ ਸੱਤ ਸੱਤ ਅੱਠ ਅੱਠ ਦਸ ਦਸ ਫੁੱਟ ਤੱਕ ਪਾਣੀ ਸੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਾਹਮਣੇ ਤਰਫ ਦਿਖਾ ਦੇਵੇ। ਸਾਹਮਣੇ ਜਿਹੜਾ ਆ ਜਿਹੜਾ ਗੁਰੂ ਕਾ ਬਾਗ ਵਾਲੇ ਬਾਬਾ ਜੀ ਉਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਆ। ਜਿਹੜਾ ਤੁਸੀਂ ਬੰਨ੍ਹ ਆ ਉਹਨੂੰ ਪੱਕਾ ਬੰਨਿਆ ਜਾ ਰਿਹਾ, ਜਿਸ ਤਰ੍ਹਾਂ ਕਿ ਉਹਨਾਂ ਦੇ ਜਿਹੜੇ ਸੇਵਾਦਾਰ ਨੇ ਉਹਨਾਂ ਦੱਸਿਆ ਕਿ ਦਸ ਦਿਨ ਹੋ ਗਏ ਨੇ ਕਰੀਬ ਸੰਗਤ ਜਿਹੜੀ ਆ ਉਹ ਚੌਵੀ ਘੰਟੇ ਤੇ ਸੇਵਾ ਕਰ ਰਹੀ ਆ। ਸਵੇਰੇ ਜਿਹੜੀ ਸੰਗਤ ਆ ਉਹ ਹੋਰ ਹੁੰਦੀ ਆ, ਰਾਤ ਨੂੰ ਹੋਰ ਸੰਗਤ ਆ ਜਾਂਦੀ ਆ। ਉਹਨਾਂ ਵੱਲੋਂ ਜਿਹੜਾ ਇਹ ਪੁਲ ਤਿਆਰ ਕੀਤਾ ਜਾ ਰਿਹਾ, ਕੁਝ ਦਿਨਾਂ ਦੇ ਬਾਅਦ ਜਿਹੜਾ ਇਹ ਪੁਲ ਬਣ ਕੇ ਤਿਆਰ ਹੋ ਜਾਵੇਗਾ। ਜਿਸ ਤਰ੍ਹਾਂ ਉਹਨਾਂ ਦੱਸਿਆ ਕਿ ਇਸ ਸਮੇਂ ਜਿਹੜਾ ਉਹਨਾਂ ਦੇ ਨਾਲ ਜਿਹੜੇ ਜਈ ਵੀ ਜਿਹੜੇ ਆ ਉਹ ਇੱਥੇ ਆਏ ਹੋਏ ਆ, ਪ੍ਰਸ਼ਾਸਨ ਜਿਹੜਾ ਆ ਉਹ ਉਹਨਾਂ ਦੀ ਮਦਦ ਕਰ ਰਿਹਾ, ਹੋਰ ਵੀ ਜਿਹੜੇ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਨੂੰ ਸਮਰਥਨ ਕਰ ਰਹੀਆਂ ਨੇ। ਤਾਂ ਹਾਲਾਤ ਜਿਹੜੇ ਨੇ ਉਹ ਤੁਹਾਨੂੰ ਅਸੀਂ ਅਜਨਾਲਾ ਦੇ ਪਿੰਡ ਘੋਨੇਵਾਲ ਦੇ ਜਿਹੜੇ ਉਹ ਦਿਖਾਉਣ ਜਾ ਰਹੇ ਹਾਂ। ਤਾਂ ਤਸਵੀਰਾਂ ਇੱਕ ਵਾਰ ਮੈਂ ਮੁੜ ਤੋਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੇਗਾ ਕਿ ਉਹ ਸਾਹਮਣੇ ਬਿਲਕੁਲ ਜਿਹੜਾ ਆ ਉਹ ਤੁਸੀਂ ਬੰਨ ਜਿਹੜਾ ਆ ਉਸ ਨੂੰ ਬਾਬਾ ਜੀ ਜਿਹੜੇ ਗੁਰੂ ਕਾ ਬਾਗ ਵਾਲੇ ਨੇ ਉਹ ਤਿਆਰ ਕਰ ਰਹੇ ਨੇ। ਸੋ ਸਾਡੇ ਨਾਲ ਇੱਥੇ ਭਾਈ ਸਾਹਿਬ ਮੌਜੂਦ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹੈਗਾ ਜੀ ਹਰਮਨਪ੍ਰੀਤ ਸਿੰਘ, ਮੇਰਾ ਪਿੰਡ ਹੈਗਾ ਕਾਲੇ ਘਣਪੁਰ, ਅੰਮ੍ਰਿਤਸਰ ਤੋਂ ਹੀ ਆ ਮੈਂ।
ਹੂੰ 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 ਆਈਓ ਨਾਲ।
ਹਾਂਜੀ ਹਾਂਜੀ। ਤੇ ਆ ਸੰਤ ਮਹਾਂਪੁਰਸ਼ ਬਾਬਾ ਜੀ ਸਤਨਾਮ ਸਿੰਘ ਜੀ ਦੀ ਕਾਰ ਸੇਵਾ ਚੱਲਣ ਡਈ ਆ।
ਹੂੰ ਹੂੰ
ਤੇ ਵੇਖੋ, ਤੁਸੀਂ ਵੇਖ ਸਕਦੇ ਜੇ ਕਿ ਸੰਗਤ ਦਾ ਹੜ੍ਹ ਹੀ ਆਇਆ ਪਿਆ।
ਹੂੰ ਹੂੰ
ਸੰਗਤ ਨੇ ਇੰਨਾ ਕੁ ਜ਼ਿਆਦਾ, ਮਤਲਬ ਉਹ ਵੇਖ ਲਓ ਕਿ ਕੱਲ੍ਹ ਨਾਲੋਂ, ਕੱਲ੍ਹ ਅਸੀਂ ਕੱਲ੍ਹ ਪਰਸੋਂ ਵੀ, ਕਿਉਂਕਿ ਰੋਜ਼ ਹੀ ਆਉਣ ਡਏ ਆ, ਇੰਨਾ ਕੁ ਉੱਥੇ ਜ਼ਿਆਦਾ ਮਤਲਬ ਕਿ ਜਿਹੜੇ ਤੋੜੇ ਆ, ਡੂੰਘਿਆਈ ਚਾਲੀ ਫੁੱਟ ਡੂੰਘਿਆਈ ਦੱਸਣ ਡੇ।
ਹੂੰ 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 ਹੂੰ
ਤੇ ਵੇਖ ਲਓ, ਇੱਕ ਸੰਗਤ ਆ, ਸੰਗਤ ਦੇ ਪੈਰ ਪਏ ਆ ਤੇ ਇਹ ਜਿਹੜਾ ਵਾ ਕਿ ਬੰਨ ਵੱਜਣ ਡਿਆ ਵਾ।
ਹੂੰ।
ਹਾਂਜੀ
ਤਾਂ ਕੀ ਲੱਗਦਾ ਤੁਹਾਨੂੰ ਕਿ ਜਿਹੜਾ ਪੰਜਾਬ ਦੇ ਨਾਲ ਕਹਿ ਸਕਦੇ ਹਾਂ ਕਿ ਜਿਹੜੇ ਪੰਜਾਬੀ ਆ ਉਹਨਾਂ ਨੇ ਇੰਨੇ ਵੱਡੇ ਲੈਵਲ ਦੇ ਉੱਤੇ ਸਹਿਯੋਗ ਕੀਤਾ ਕਿ ਕਿਸੇ ਹੋਰ ਦੀ ਜ਼ਰੂਰਤ ਨਹੀਂ ਮਹਿਸੂਸ ਹੋਈ ਲੋਕਾਂ ਨੂੰ?
ਬਿਲਕੁਲ, ਜਿਵੇਂ ਕਿ ਇੰਨਾ ਕੁ ਜ਼ਿਆਦਾ ਲੋਕ ਸੇਵਾ ਕਰਨ ਲਈ ਪਿੰਡਾਂ ਦੇ ਵਿੱਚ, ਜਿਹੜੇ ਪਿੰਡ ਚੋਂ ਲੰਘੋ, ਚਾਹੇ ਉਸ ਪਿੰਡ 'ਚ ਹੜ੍ਹ ਆਇਆ ਚਾਹੇ ਨਹੀਂ ਆਇਆ, ਜਿਹੜੀ ਅਜਨਾਲੇ ਦੀ ਮੇਨ ਸੱਕੀ ਆ ਨਾ, ਉਹ ਤੋਂ ਅਗਲੇ ਬੰਨੇ ਤੋਂ ਹਰ ਪਿੰਡ ਦੇ ਵਿੱਚ ਟਰਾਲੀਆਂ ਲੱਗੀਆਂ।
ਹੂੰ ਹੂੰ
ਲੋਕ ਇੰਨੀ ਕੁ ਸੇਵਾ ਕਰਨ ਡਏ ਆ, ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਜ਼ਰੂਰਤ ਨਹੀਂ ਕਿਸੇ ਸਰਕਾਰ ਦੀ, ਕਿਸੇ ਕੋਈ ਪ੍ਰਸ਼ਾਸਨ ਦੀ। ਇਹ ਲੋਕਾਂ ਨੇ ਹੀ ਸੇਵਾ ਕਰਕੇ ਤੇ ਪੰਜਾਬ ਆਪਣੇ ਗੋਡਿਆਂ ਦੇ ਸਿਰ ਆਪ ਹੀ ਹੋ ਜਾਊਗਾ, ਕਿਉਂਕਿ ਪੰਜਾਬ ਨੂੰ ਨਾ ਤੇ ਹੱਥ ਅੱਡਣ ਦੀ ਲੋੜ ਆ ਤੇ ਨਾ ਹੀ ਪੰਜਾਬੀ ਹੱਥ ਅੱਡਦੇ ਆ।
ਹੂੰ।
ਹਾਂਜੀ।
ਧੰਨਵਾਦ ਸਰ। ਸੋ ਇਹ ਸਨ ਸਾਡੇ ਨਾਲ ਉਹ ਵੀਰ ਜਿਨ੍ਹਾਂ ਦੁਆਰਾ ਇੱਥੇ ਆ ਕੇ ਸੇਵਾ ਵੀ ਕੀਤੀ ਜਾ ਰਹੀ ਹੈ। ਸੋ ਕੁਝ ਪਿੰਡ ਦੇ ਲੋਕ ਵੀ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ। ਸੋ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਨੇ ਉਹ ਗਰਾਊਂਡ ਜ਼ੀਰੋ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਸ ਤਰ੍ਹਾਂ ਸੀਐਮ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿਸ ਕਿਸਾਨ ਦੀ ਜ਼ਮੀਨ ਹੋਵੇਗੀ ਉਸ ਹੀ ਕਿਸਾਨ ਨੂੰ ਜਿਹੜਾ ਆ ਉਸ ਜ਼ਮੀਨ ਦੇ ਵਿੱਚ ਜਿਹੜੀ ਰੇਤ ਨਿਕਲੇਗੀ ਉਹ ਵੇਚਣ ਦੀ ਇਜਾਜ਼ਤ ਉਹਨਾਂ ਵੱਲੋਂ ਜਿਹੜੀ ਦਿੱਤੀ ਗਈ ਆ। ਸੋ ਹਾਲਾਤ ਤੁਹਾਨੂੰ ਜਿਹੜੇ ਨੇ ਉਹ ਪਿੰਡ ਘੋਨੇਵਾਲ ਦੇ ਦਿਖਾਏ ਨੇ। ਅੱਗੋਂ ਵੀ ਜਿਹੜਾ ਤੁਹਾਨੂੰ ਹਮਦਰਦ ਟੀਵੀ ਦੇ ਉੱਤੇ ਗਰਾਊਂਡ ਜ਼ੀਰੋ ਤੋਂ ਜਿਹੜਾ ਆ ਉਹ ਰਿਪੋਰਟਸ ਤੁਹਾਡੇ ਨਾਲ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ। ਪਿੰਡ ਘੋਨੇਵਾਲ ਤੋਂ ਪ੍ਰਦੀਪ ਅਰੋੜਾ। ਇਹੀ ਉਹ ਘਰ ਆ ਜਿਹਦਾ ਕਹਿ ਸਕਦੇ ਆ ਕਿ ਸਾਡੇ ਅਜਨਾਲਾ ਹਲਕੇ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ।
ਜਿਸ ਵੀਰ ਵੱਲੋਂ ਘਰ ਬਣਾਇਆ ਗਿਆ ਸੀ, ਉਹ ਕਰੀਬ ਨੌ ਦਸ ਸਾਲ ਦੱਸਦੇ ਆ ਕਿ ਉਹ ਬਾਹਰ ਰਹਿ ਕੇ ਆਇਆ ਆ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਜਿਹੜਾ ਇਹੋ ਜਿਹੇ ਹਾਲਾਤ ਪਹਿਲਾਂ ਅਸੀਂ ਵੀ ਨਹੀਂ ਵੇਖੇ। ਲੋਕੀ ਦੱਸਦੇ ਸੀ ਅਠਾਸੀ ਚ ਆਇਆ ਸੀ ਪਾਣੀ, ਬੜੀ ਤੇਜ਼ ਆਇਆ ਸੀ, ਚਲ ਗਿਆ। ਪਰ ਹੁਣ ਜੇ ਗੱਲ ਕਰੀਏ ਵੀ ਅਠਾਸੀ ਨੂੰ ਵੀ ਜ਼ਿਆਦਾ ਜਿਹੜਾ ਡਬਲ ਪਾਣੀ ਆਇਆ। ਇਹ ਰੇਤ ਤੋਂ ਜਿਸ ਬੰਦੇ ਨੇ ਕਮਾਈ ਕੀਤੀ, ਇਹ ਰੇਤ ਨੇ ਕਦੀ ਕਿਸੇ ਦਾ ਘਰ ਨਹੀਂ ਭਰਿਆ, ਉਹਦੇ ਸਿਰ 'ਚ ਹੀ ਪਈ ਬਾਅਦ ਚੋਂ। ਜੇ ਕਿਤੇ ਇੱਥੇ ਆਣ ਕੇ ਬੰਨਾਂ ਤੇ ਚੈੱਕ ਕੀਤਾ ਹੁੰਦਾ ਨਾ, ਤੇ ਅੱਜ ਲੋਕਾਂ ਸੌ ਚ ਸੌ ਨੰਬਰ ਹੀ ਦੇ ਦੇਣੇ ਸੀ। ਸਾਡੇ ਲੋਕ ਬੜੇ ਭੋਲੇ ਆ। ਉਹ ਭੋਲੇ ਇਸ ਕਰਕੇ ਆ ਵੀ ਰੱਬ ਬਣਾਉਣ ਲੱਗਿਆ ਬੰਦੇ ਨੂੰ ਇੱਕ ਮਿੰਟ ਹੀ ਲਾਉਂਦੇ ਤੇ ਸੁੱਟਣ ਲੱਗਿਆ ਵੀ ਇੱਕ ਮਿੰਟ ਲਾਉਂਦੇ। ਪ੍ਰਸ਼ਾਸਨ ਦੀ ਕਾਰਗੁਜ਼ਾਰੀ ਸਹੀ ਹੁੰਦੀ ਤੇ ਆ ਕੰਮ ਹੋਣਾ ਨਹੀਂ ਸੀ।
ਪੰਜਾਬ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਸਥਿਤੀ ਤਣਾਅਪੂਰਨ ਬਣੀ ਹੋਈ ਹੈ। ਹ- ਸਾਡੀ ਮੌਜੂਦਗੀ ਇਸ ਸਮੇਂ ਅਜਨਾਲਾ ਦੇ ਪਿੰਡ ਘੋਨੇਵਾਲ ਦੇ ਵਿੱਚ ਮੌਜੂਦ ਹੈ। ਤੁਹਾਨੂੰ ਦੱਸ ਦਈਏ ਕਿ ਜੇਕਰ ਫਲੱਡ ਅਫੈਕਟਡ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਜਿਹੜਾ ਅ, ਅਸਰ ਪਹੁੰਚਿਆ ਆ ਉਹ ਪਿੰਡ ਘੋਨੇਵਾਲ ਦੇ ਵਿੱਚ ਹੀ ਪਹੁੰਚਿਆ, ਕਿਉਂਕਿ ਜਿਹੜਾ ਪਿੰਡ ਘੋਨੇਵਾਲ ਆ ਇਹ ਇਸ ਤੋਂ ਰਾਵੀ ਦਾ ਦਰਿਆ ਜਿਹੜਾ ਉਹ ਕੁਝ ਕਦਮਾਂ ਦੀ ਦੂਰੀ ਦੇ ਉੱਤੇ ਹੀ ਆ। ਅ, ਦੱਸ ਦਈਏ ਕਿ ਇਸ ਸਮੇਂ ਸਾਡੇ ਨਾਲ ਇਸ ਪਿੰਡ ਦੇ ਕੁਝ ਵਿਅਕਤੀ ਵੀ ਮੌਜੂਦ ਨੇ ਅਤੇ ਜੋ ਸਮਾਜ ਸੇਵੀ ਸੋਨੂ ਜੰਡਿਆਲਾ ਨੇ ਉਹ ਵੀ ਇਸ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ। ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ ਇਹਨਾਂ ਵੱਲੋਂ ਅ, ਜਿਹੜੀ ਆ ਰਾਸ਼ਨ ਸਮੱਗਰੀ ਵੰਡੀ ਗਈ ਆ। ਸੋ ਤੁਹਾਨੂੰ ਕਿਤੇ ਨਾ ਕਿਤੇ ਇਸ ਪਿੰਡ ਦੇ ਹਾਲਾਤ ਵੀ ਦਿਖਾਵਾਂਗੇ।